ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ ਲੁਬਾਣੇ ਵਾਲੀ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਬੋਲ ਰਿਹਾ। ਖਨੌਰੀ ਖੜੇ ਹਾਂ ਜੀ ਇਸ ਟਾਈਮ ਅਸੀਂ। ਤੇ ਪਤਾ ਹੀ ਜਿਵੇਂ ਆਪਾਂ ਨੂੰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਉਹਨਾਂ ਦੀ ਸਿਹਤ ਵੀ ਕਾਫੀ ਡਾਊਨ ਹੈ, ਪਰ ਉਹਨਾਂ ਦਾ ਇੱਕ ਹੀ ਨਿਸ਼ਚਾ ਹੈ ਕਿ ਮੈਂ ਆਪਦੀ ਕਿਸਾਨ ਜਮਾਤ ਵਾਸਤੇ ਕੁਝ ਕਰਨਾ ਹੈ। ਜਾਂ ਤਾਂ ਐਮਐਸਪੀ ਦਾ ਗਰੰਟੀ ਕਾਨੂੰਨ, ਨਾਲ 13 ਮੰਗਾਂ ਜਿਹੜੀਆਂ ਆਪਣੀਆਂ ਹੈਗੀਆਂ, ਕਰਜ਼ਾ ਮੁਕਤੀ ਕਿਸਾਨਾਂ ਤੇ ਮਜ਼ਦੂਰਾਂ ਦੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ C2+50 ਦੇ ਫਾਰਮੂਲੇ ਨਾਲ, ਸ਼ੁਭਕਰਨ ਦੀ ਜਿਹੜੀ ਸ਼ਹੀਦੀ ਹੋਈ ਉਹਦੀ ਸੀਬੀਆਈ ਤੋਂ ਜਾਂਚ, ਉੱਚ ਪੱਧਰੀ ਜਾਂਚ। ਜੇਕਰ ਇਹ ਮੰਗਾਂ ਨਹੀਂ ਮੰਨਦੀ ਸਰਕਾਰ, ਸਰਕਾਰ ਨੇ ਗਾਹੇ ਬਗਾਹੇ ਸਮੇਂ-ਸਮੇਂ ਤੇ ਮੰਗਾਂ ਦੀ ਕਮਿਟਮੈਂਟ ਕੀਤੀ ਹੋਈ ਹੈ, ਪਰ ਸਰਕਾਰ ਉਹ ਵਾਅਦਾ ਖਿਲਾਫੀ ਕਰ ਰਹੀ ਹੈ। ਤਾਂ ਪ੍ਰਧਾਨ ਜੀ ਨੇ ਨਿਸ਼ਚਾ ਕਰ ਲਿਆ ਕਿ ਮੈਂ ਆਪਦਾ ਬਲੀਦਾਨ ਦੇ ਦੂੰਗਾ, ਪਰ ਕਿਸਾਨਾਂ ਨੂੰ ਇਹ ਰੁਲਣ ਨਹੀਂ ਦੇਣਾ। ਤਾਂ ਵੀਰੋ, ਅੱਜ ਤੀਕ ਆਪਾਂ ਉਲਾਂਭਾ ਦਿੰਦੇ ਰਹੇ ਵੀ ਸਾਨੂੰ ਲੀਡਰ ਨਹੀਂ ਮਿਲਦਾ ਕੋਈ, ਜਥੇਬੰਦੀਆਂ ਵਿਕ ਜਾਂਦੀਆਂ, ਇਹ ਜਾ ਕੇ ਸੈਟਿੰਗ ਕਰ ਲੈਂਦੀਆਂ ਸਰਕਾਰ ਨਾਲ। ਪਰ ਭਰਾਓ, ਆਹ ਦੇਖੋ ਤੁਸੀਂ, ਲੀਡਰ ਤੁਹਾਨੂੰ ਮਰਨ ਵਾਲਾ ਮਿਲ ਗਿਆ, ਜਿਹੜਾ ਕੋਈ ਆਪਦੇ ਘਰ ਵਾਸਤੇ ਨਹੀਂ, ਆਪਦੇ ਘਰ ਨੂੰ ਤਾਂ ਕਦੇ ਦਾ ਤਿਆਗ ਕੇ ਆ ਗਿਆ ਵਸੀਅਤ ਕਰਕੇ ਪਰਿਵਾਰ ਦੇ ਸਾਰੇ ਨਾਲ। ਤਾਂ ਵੀਰੋ, ਤੁਹਾਡੇ ਵਾਸਤੇ ਖੜਨ ਵਾਲਾ, ਮਰਨ ਵਾਲਾ ਲੀਡਰ ਮਿਲ ਗਿਆ। ਇੱਕ ਲਕੀਰ ਖਿੱਚੀ ਗਈ ਕਿ ਲੀਡਰ ਮਰਦੇ ਵੀ ਹੁੰਦੇ ਆ ਆਪਦੇ ਲੋਕਾਂ ਵਾਸਤੇ। ਤਾਂ ਉਸੇ ਲੜੀ ਤਹਿਤ ਅੱਜ ਸਾਡੇ ਵੀਰ, ਇਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਬਹੁਤ ਵੱਡਾ ਰੁਪਾਣਾ, ਮਲੋਟ ਰੋਡ ਤੇ ਸਥਿਤ ਹੈ। ਇਹ ਭਰਾਤਰੀ ਜਥੇਬੰਦੀ, ਕਿਸੇ ਹੋਰ ਜਥੇਬੰਦੀ ਸੀਗੇ, ਇਹ ਫੌਰਨ ਉਹਨਾਂ ਦੀ ਇਹ ਸਾਰਾ ਦੇਖ ਕੇ ਕੁਰਬਾਨੀ ਨੂੰ ਵੀ ਯਾਰ 13 ਮੰਗਾਂ ਤਾਂ ਸਾਡੀਆਂ, ਐਮਐਸਪੀ ਦਾ ਗਰੰਟੀ ਕਾਨੂੰਨ ਵੀ ਸਾਡਾ ਹੈ, ਕਰਜ਼ਾ ਮੁਕਤੀ ਵੀ ਸਾਡੀ ਹੈ, ਕਿਉਂਕਿ ਕਰਜ਼ਾ ਕਾਰਪੋਰੇਟ ਨੇ ਸਾਡੇ ਤੇ ਚੜ੍ਹਾਇਆ ਆਪਦੀਆਂ ਨੀਤੀਆਂ ਸਾਡੀ ਜ਼ਮੀਨ ਖੋਹਣ ਦੇ ਮਾਰੇ ਨੇ। ਇਹ ਸਾਰੀਆਂ ਗੱਲਾਂ ਦੇਖ ਕੇ ਬਾਈਆਂ ਦੀ ਜ਼ਮੀਰ ਜਾਗੀ। ਇੱਧਰ ਮਾੜੀ ਜਿਹੀ ਮਾਰੋ ਵੀਡੀਓ, ਇੱਕ ਉਹ ਟਰਾਲਾ, ਇੱਕ ਆਹ ਟਰਾਲੀ, ਟਰੈਕਟਰ ਸਮੇਤ ਆਹ ਸਮਾਨ ਲੰਗਰ ਦਾ ਸਾਰਾ ਕੁਝ ਲੈ ਕੇ 10-12 ਬੰਦੇ ਪਹੁੰਚੇ ਆ। ਆਪਾਂ ਪੁੱਛਦੇ, ਬਾਈ ਹੋਰਾਂ ਨਾਲ ਗੱਲ ਕਰਦੇ। ਬਾਈ, ਨਾਂ ਕੀ ਤੁਹਾਡਾ?
ਤੇ ਸਾਨੂੰ ਲੱਗਿਆ ਵੀ ਅਸੀਂ ਡੱਲੇਵਾਲ ਸਾਹਿਬ ਦੀ ਮਦਦ ਕਰੀਏ, ਜਾਈਏ ਅਸੀਂ ਜ਼ਰੂਰ, ਤੇ ਇਸੇ ਕਰਕੇ ਅਸੀਂ ਸਾਰਾ ਨਗਰ
ਨਹੀਂ ਬਾਈ, ਤੁਸੀਂ ਹੋਰ ਜਥੇਬੰਦੀ, ਤੁਹਾਡੇ ਮਨ 'ਚ ਨਹੀਂ ਆਈ ਗੱਲ? ਤੁਸੀਂ ਕਿ ਮਤਲਬ ਕਿਵੇਂ ਆਏ?
ਹਾਂ, ਤੁਹਾਡੇ ਕੀ ਲੱਗਿਆ? ਪਹਿਲਾਂ ਅਸੀਂ ਕਾਦੀਆਂ 'ਚ ਸੀਗੇ ਜੀ, ਕਾਦੀਆਂ 'ਚ ਸੀ ਉਹ ਆ, ਹੁਣ ਜਦੋਂ ਉਹ ਤੁਰੇ ਨਹੀਂ, ਫਿਰ ਸਾਨੂੰ ਐਂ
ਉਹ ਤੁਰੇ ਨਹੀਂ ਸੀ ਜੀ, ਤੇ ਅਸੀਂ ਉਹਨਾਂ ਦੇ ਨਾਲ ਗੁੱਸੇ ਹੋ ਕੇ ਅਸੀਂ ਆਖਿਆ ਜੀ, ਅਸੀਂ ਇੱਧਰ ਪਿੱਛੇ ਬਾਪੂ ਦਾ ਪਤਾ ਲੈਣ ਚੱਲੇ ਹਾਂ।
ਹਾਂ, ਦੇਖੋ, ਕੋਈ ਜਥੇਬੰਦੀ ਨਹੀਂ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਸਾਰੇ ਭਰਾ ਆਪਾਂ। ਪਰ ਵੀਰੋ, ਆਪਾਂ ਦੇਖੀਏ ਤਾਂ ਸਹੀ ਵੀ ਸਾਡੀਆਂ ਮੰਗਾਂ ਕਿਹੜੀਆਂ। ਜੇ ਅਸੀਂ ਕਿਸਾਨ ਆ, ਜੇ ਜ਼ਮੀਨ ਬਚਾਉਣੀ ਆ, ਆਪਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣੀ ਆ, ਤਾਂ ਵੀਰੋ ਜ਼ਰੂਰੀ ਆ ਲੜਨਾ। ਮੈਂ ਅਪੀਲ ਕਰੂੰਗਾ ਤਾਂ ਆਪਣੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ, ਆਹ ਵੀਰਾਂ ਤੋਂ ਸਿੱਖੋ ਯਾਰ, ਜਿਹੜੇ ਵੀਰ ਘਰਾਂ 'ਚ ਬੈਠੇ ਆ। ਆਹ ਦੇਖੋ, ਇਹਨਾਂ ਨੇ ਵੇਖੋ ਨਾਲ ਦੀ ਨਾਲ ਤਿਆਰੀ ਖਿੱਚ ਕੇ ਸਾਰਾ ਮਤਲਬ ਆ ਵੀਰ ਆ ਗਏ ਆ। ਵੇਖੋ ਵੀਰੋ, ਇਹ ਜਥੇਬੰਦੀਆਂ ਦੀ ਲੜਾਈ ਨਹੀਂ ਹੈ, ਮੈਂ ਤੁਹਾਨੂੰ ਦੱਸ ਦਿਆਂ, ਇਹ ਲੜਾਈ ਹੈ ਆਪਣੀਆਂ ਜ਼ਮੀਨਾਂ ਦੀ, ਆਪਣੀਆਂ ਆਉਣ ਵਾਲੀਆਂ ਨਸਲਾਂ ਦੀ। ਆ ਜਾਓ, ਕੋਈ ਆਪਣੇ ਵਾਸਤੇ ਮਰਨ ਲਈ ਤਿਆਰ ਆ, ਆਪਾਂ ਉਹਦੇ ਵਾਸਤੇ ਆ ਕੇ ਖੜੀਏ। ਇਹ ਲੜਾਈ ਆਪਾਂ ਹਰ ਹਾਲ ਦੇ ਵਿੱਚ ਜਿੱਤਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।